ਸਭ ਤੋਂ ਪਹਿਲਾਂ ਤੇ ਮੈਂ ਆਪ ਦਾ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਸਵਾਗਤ ਕਰਨਾ ਕਿ ਛੋਟੇ ਜਿਹੇ ਸ਼ਾਰਟ ਨੋਟਿਸ ਤੇ ਤੁਸੀਂ ਸਾਰੇ ਇੱਥੇ ਆਏ। ਮੈਂ ਡਾਕਟਰ ਅਸ਼ਵਨੀ ਰਾਮਪਾਲ, CEO ਇਸ ਕੰਪਨੀ ਦਾ। ਅੱਜ ਦਾ ਪ੍ਰੈਸ ਕਾਨਫਰੰਸ ਦਾ ਜਿਹੜਾ ਮੁੱਖ ਮੋਟਿਵ ਹੈ, ਉਹ ਇਹ ਹੈ ਕਿ ਕੁਝ ਲੋਕਾਂ ਨੇ ਸਾਡੀ ਕੰਪਨੀ ਦੀ ਰੈਪੂਟੇਸ਼ਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਪਿਛਲੇ ਕੁਝ ਦਿਨਾਂ 'ਚ। ਸਾਡੇ ਜਿਹੜੇ ਪ੍ਰਮੋਟਰ ਤੇ ਸ਼ੇਅਰ ਹੋਲਡਰ ਨੇ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇੱਕ ਸਮਾਜ ਸੇਵੀ ਨੇ ਔਰ ਪਿਛਲੇ ਕੁਝ ਸਮੇਂ ਤੋਂ ਬੜੇ ਵੱਡੇ ਪੱਧਰ ਤੇ ਸਮਾਜ ਸੇਵਾ ਕਰ ਰਹੇ ਨੇ ਔਰ ਕੁਝ ਲੋਕਾਂ ਨੂੰ ਉਹਨਾਂ ਦੀ ਬੜੀ ਫੈਨ ਫੋਲੋਇੰਗ ਹੋ ਰਹੀ ਹੈ, ਲੋਕੀ ਉਹਨਾਂ ਨੂੰ ਪਿਆਰ ਕਰਦੇ ਨੇ ਔਰ ਬੜੇ ਵੱਡੇ ਪੱਧਰ ਤੇ ਉਹ ਲੋਕਾਂ ਦੇ ਕੰਮ ਕਰ ਰਹੇ ਨੇ ਔਰ ਬਹੁਤ ਸਾਰੇ ਲੋਕਾਂ ਨੂੰ ਇਹ ਸ਼ਾਇਦ ਮਨਜ਼ੂਰ ਨਹੀਂ ਹੈ। ਇਹਨੂੰ ਪੋਲੀਟੀਕਲ ਵੈਂਡੇਟਾ ਕਹਿ ਲਓ, ਇਹਨੂੰ ਬਿਜ਼ਨਸ ਵੈਂਡੇਟਾ ਕਹਿ ਲਓ। ਮੈਂ ਥੋੜ੍ਹਾ ਜਿਹਾ ਆਪਣੀ ਕੰਪਨੀ ਬਾਰੇ ਤੁਹਾਨੂੰ ਬਰੀਫ ਕਰ ਦਿਆਂ ਕਿ ਅਸੀਂ ਪਿਛਲੇ 34 ਸਾਲ ਤੋਂ ਇੰਡਸਟਰੀ 'ਚ ਹਾਂ। ਅੱਜ ਅਸੀਂ ਨਾ ਸਿਰਫ ਆਲ ਇੰਡੀਆ ਲੈਵਲ 'ਤੇ ਬਲਕਿ ਇੰਟਰਨੈਸ਼ਨਲ ਪੱਧਰ 'ਤੇ ਵੀ ਆਪਣੇ IMFL product ਦਾ ਸਿੱਕਾ ਜਮਾ ਚੁੱਕੇ ਹਾਂ। ਅਸੀਂ ਅੱਜ 16 ਕੰਟਰੀ 'ਚ ਐਕਸਪੋਰਟ ਕਰ ਰਹੇ ਹਾਂ ਅਤੇ ਟੌਪ 10 ਜਿਹੜੇ ਮੇਜਰ ਐਕਸਪੋਰਟਰ ਨੇ ਅਫਰੀਕਾ ਦੇ, ਉਹਦੇ ਸਾਡਾ ਨਾਮ ਆਉਂਦਾ, ਅਸੀਂ 7ਵੇਂ ਨੰਬਰ 'ਤੇ ਆਉਂਦੇ ਹਾਂ। ਸਾਡੀ ਜਿਹੜੀ ਕੰਪਨੀ ਹੈ, ਉਹ ਲੁਧਿਆਣੇ ਦਾ ਇਕਲੌਤਾ IMFL plant ਹੈ ਔਰ ਅਸੀਂ ਸਰਕਾਰੀ ਖਜ਼ਾਨੇ 'ਚ ਮੇਜਰ ਰੈਵਨਿਊ ਕੰਟਰੀਬਿਊਟ ਕਰ ਰਹੇ ਹਾਂ। ਇਹ ਸਭ ਹੋਣ ਦੇ ਬਾਵਜੂਦ ਵੀ ਸਾਨੂੰ ਇਹੋ ਜਿਹੀਆਂ ਚੀਜ਼ਾਂ ਦਾ ਸਾਹਮਣਾ ਬੜਾ ਮਨ ਭਰਦਾ ਕਿ ਕੋਈ ਆ ਕੇ ਫੋਨ ਕਰਦਾ ਹੈ, ਧਮਕੀ ਦਿੰਦਾ ਹੈ ਕਿ ਸਾਨੂੰ ਇੰਨੇ ਲੱਖ ਰੁਪਈਆ ਦੇ ਦਿਓ ਜੀ, ਸਾਨੂੰ ਇੰਨੇ ਲੱਖ ਰੁਪਈਆ ਦੇ ਦਿਓ, ਨਹੀਂ ਤਾਂ ਅਸੀਂ ਤੁਹਾਨੂੰ ਬਦਨਾਮ ਕਰਾਂਗੇ, ਤੁਹਾਡੇ ਕਿੱਸੇ ਖੋਲਾਂਗੇ, ਇਹ ਕਰ। ਹੁਣ ਤੁਸੀਂ ਇਹ ਦੇਖੋ ਜੀ, 34 ਸਾਲ ਹੋ ਗਏ ਸਾਨੂੰ ਕੰਮ ਕਰਦੇ ਨੂੰ। 34 ਸਾਲ ਦੇ ਵਿੱਚ ਸਾਡੀ ਬਿਜ਼ਨਸ ਟ੍ਰਾਂਜੈਕਸ਼ਨ ਲੋਕਾਂ ਮਾਰਕੀਟ 'ਚ ਹੋ ਰਹੀ ਹੈ। ਬਹੁਤ ਸਾਰੇ ਬਿਜ਼ਨਸ ਟ੍ਰਾਂਜੈਕਸ਼ਨ ਨੇ ਜਿਹਦੇ 'ਚ ਬਰੀਚਿਸ ਹੋ ਜਾਂਦੀਆਂ, ਕੋਈ ਔਖਾ ਮਾੜਾ ਟਾਈਮ ਆ ਹੀ ਜਾਂਦਾ ਕਿਸੇ, ਲੇਕਿਨ ਉਹਦੇ ਵਾਸਤੇ ਆਪਸ ਵਿੱਚ ਬਹਿ ਕੇ ਤੁਸੀਂ ਗੱਲ ਕਰ ਸਕਦੇ ਹੋ, ਆਰਬਿਟਰੇਸ਼ਨ ਹੈ, ਤੁਸੀਂ ਕੋਰਟ ਦਾ ਖਟਾ ਸਕਦੇ ਹੋ, ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਹਰਾਸ ਕਰੋ ਸਾਨੂੰ। ਹੁਣ ਮੈਂ ਤੁਹਾਨੂੰ ਇਹ ਦੱਸਣਾ ਕਿ ਲੋਕੀ ਕਿਸ ਤਰ੍ਹਾਂ ਹਰਾਸ ਕਰਦੇ ਨੇ, ਕਿਸ ਤਰ੍ਹਾਂ ਮਤਲਬ 5/7/2021 ਨੂੰ ਕੁਝ ਲੋਕਾਂ ਨੇ ਐਸਐਸਪੀ ਲੁਧਿਆਣਾ ਨੂੰ ਸ਼ਿਕਾਇਤ ਕੀਤੀ ਕਿ ਸਾਡੇ ਵਿਰੁੱਧ ਧੋਖਾਧੜੀ ਹੋਈ ਹੈ ਜੀ। 2/8/2021 ਨੂੰ ਐਸਐਸਪੀ ਪਟਿਆਲਾ ਨੂੰ ਅਸੀਂ ਪੂਰੀ ਇਹਦੇ ਬਾਰੇ ਆਪਣੀ ਫਾਈਲ ਸਬਮਿਟ ਕੀਤੀ, ਪੂਰੇ ਫੈਕਟ ਸਬਮਿਟ ਕੀਤੇ। ਸਾਡੇ ਵੱਲੋਂ ਖਰਚਾ ਹੋਇਆ ਸੀ 2 ਕਰੋੜ 20 ਲੱਖ ਰੁਪਇਆ ਉਸ ਐਗਰੀਮੈਂਟ ਦੇ ਵਿੱਚ। ਅਸੀਂ 2 ਕਰੋੜ 20 ਲੱਖ ਰੁਪਇਆ ਖਰਚਾ ਕੀਤਾ ਸੀ। ਤੇ ਲੇਕਿਨ ਹੁਣ ਕਿਸੇ ਨਾਲ ਤੁਸੀਂ ਕੋਈ ਐਗਰੀਮੈਂਟ ਕਰਦੇ ਹੋ ਤਾਂ ਉਹਦੀਆਂ ਐਗਰੀਮੈਂਟ ਦੀਆਂ ਕੋਈ ਸ਼ਰਤਾਂ ਹੁੰਦੀਆਂ ਨੇ, ਤੇ ਜਦੋਂ ਉਹ ਸ਼ਰਤਾਂ ਬਰੀਚ ਹੁੰਦੀਆਂ ਨੇ ਕਿਸੇ ਪਾਰਟੀ ਵੱਲੋਂ, ਤਾਂ ਉਹ ਕੰਮ ਨਹੀਂ ਚੱਲ ਸਕਦਾ। ਇਹਨਾਂ ਲੋਕਾਂ ਨੇ ਉਹ ਸ਼ਰਤਾਂ 'ਚ ਬਰੀਚ ਕੀਤਾ, ਇਹ ਆਪਣਾ ਮਾਲ ਵੇਚ ਨਹੀਂ ਪਾਏ ਤੇ ਉਹ ਨੁਕਸਾਨ ਸਾਡਾ ਬਹੁਤਾ ਹੋਇਆ, ਉਹਨਾਂ ਦਾ ਘੱਟ ਹੋਇਆ। ਲੇਕਿਨ ਉਹਨਾਂ ਨੇ ਸਾਡੇ ਅਗੇਂਸਟ ਐਪਲੀਕੇਸ਼ਨ ਲਾਈ, ਜਿਹਦਾ ਕਿ ਐਸਐਸਪੀ ਲੁਧਿਆਣਾ ਨੇ, ਐਸਐਸਪੀ ਪਟਿਆਲਾ ਨੇ ਉਹਦੇ ਪੂਰੀ ਕਾਰਵਾਈ ਕੀਤੀ ਤੇ ਉਹ ਇਹ ਮੰਨਿਆ ਕਿ ਇਹ ਮਤਲਬ ਇਹਦੇ 'ਚ ਕੁਝ ਨਹੀਂ ਹੈ ਤੇ ਉਹਨੂੰ ਬਰਖਾਸਤ ਕੀਤਾ, ਖਾਰਜ ਕਰ ਦਿੱਤਾ। 2/12/2021 ਨੂੰ ਇਹਨਾਂ ਡਿਸਟ੍ਰੀਬਿਊਟਰਾਂ ਨੇ ਫਿਰ ਦੁਬਾਰਾ ਐਸਐਸਪੀ ਪਟਿਆਲਾ ਨੂੰ ਦੁਬਾਰਾ ਕੰਪਲੇਂਟ ਫਾਈਲ ਕੀਤੀ। ਅਸੀਂ ਉਦੋਂ ਫਿਰ ਮਾਨਯੋਗ Punjab ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਤੇ ਸਾਰੇ ਫੈਕਟ ਉਹਨਾਂ ਅੱਗੇ ਪੇਸ਼ ਕੀਤੇ ਸਾਰੇ, ਤੇ ਮਾਨਯੋਗ Punjab ਹਰਿਆਣਾ ਹਾਈ ਕੋਰਟ ਨੇ ਉਹ ਸਾਡਾ ਕੇਸ ਖਾਰਜ ਕਰ ਦਿੱਤਾ, ਆਖਿਆ ਕਿ ਇਹਦੇ 'ਚ ਕੁਝ ਵੀ ਨਹੀਂ ਹੈ। ਉਹਦੇ ਵਿੱਚੋਂ ਦੋ ਸ਼ਿਕਾਇਤਕਰਤਾ ਲੋਕੇਸ਼ ਚੰਦਰ ਅਗਰਵਾਲ ਤੇ ਰਾਹੁਲ ਅਗਰਵਾਲ ਨੇ ਦੁਬਾਰਾ ਪਟਿਆਲਾ ਪੁਲਿਸ ਕੋਲ ਸਾਡਾ ਫਿਰ ਸ਼ਿਕਾਇਤ ਦਰਜ ਕਰਾਈ ਤੇ ਇਸ ਕੇਸ ਨੂੰ ਦੁਬਾਰਾ ਖੁਲਵਾਇਆ। ਪਿਛਲੀ ਵਾਰੀ ਵੀ ਕੋਰਟ ਨੇ ਮੰਨਿਆ, ਪੁਲਿਸ ਪ੍ਰਸ਼ਾਸਨ ਨੇ ਮੰਨਿਆ ਸੀ ਕਿ ਸਾਡੇ ਕੋਲ ਗਲਤੀ ਹੋਈ ਹੈ। ਇਸ ਵਾਰੀ ਫਿਰ ਖੁੱਲਿਆ ਸੀ, ਫਿਰ ਸਾਰਾ ਫੈਕਟਸ ਉੱਥੇ ਕੋਰਟ ਨੂੰ ਦਿੱਤੇ। ਤੇ ਇਸ ਵਾਰੀ ਕੋਰਟ ਨੇ ਕਿਹਾ ਜੀ ਇਹ ਫਿਰ ਖਾਰਜ ਕਰਨੇ ਆ, ਲੇਕਿਨ ਪੁਲਿਸ ਐਫੀਡੇਵਿਟ ਦੇਵੇ ਵੀ ਗਾਂਹ ਤੋਂ ਇਹ ਕੰਮ ਨਹੀਂ ਕਰਨਗੇ। ਉਦੋਂ ਐਸਐਸਪੀ ਨੇ, ਮੈਂ ਤੁਹਾਨੂੰ ਉਹਦਾ ਦਿਖਾ ਸਕਦਾ ਜੀ, ਮਾਨਯੋਗ SSP Sukhwant Singh Randhawa PPS, deputy superintendent of police ਨੇ ਐਫੀਡੇਵਿਟ ਦਿੱਤਾ ਜੀ ਕਿ ਸਾਡੇ ਕੋਲ ਇਹ ਗਲਤੀ ਹੋਈ ਹੈ ਤੇ ਇਹ ਦੁਬਾਰਾ ਨਹੀਂ ਹੋਊਗਾ ਤੇ ਇਸ ਕੇਸ ਨੂੰ, ਮਤਲਬ ਕੋਰਟ ਨੂੰ ਕਿਹਾ ਕਿ ਇਸ ਕੇਸ ਨੂੰ ਖਾਰਜ ਕੀਤਾ ਜਾਵੇ। ਹੁਣ ਉਹਨਾਂ ਦਾ Punjab 'ਚ ਵੱਸ ਨਹੀਂ ਸੀ ਚੱਲਦਾ, ਉਹਨਾਂ ਨੇ ਚੁੱਕ ਕੇ ਰਾਜਸਥਾਨ ਦੇ ਵਿੱਚ ਦੁਬਾਰਾ ਐਪਲੀਕੇਸ਼ਨ ਲਾ ਦਿੱਤੀ, ਦੁਬਾਰਾ ਕੰਪਲੇਂਟ ਫਾਈਲ ਕਰ ਦਿੱਤੀ। ਅਸੀਂ ਸਾਰੇ ਫੈਕਟ ਫਿਰ ਦੁਬਾਰਾ ਲੈ ਕੇ ਜੋਧਪੁਰ ਹਾਈ ਕੋਰਟ 'ਚ ਗਏ। ਇਸ ਵਾਰੀ ਜੋਧਪੁਰ ਹਾਈ ਕੋਰਟ ਨੇ ਕਿਹਾ ਜੀ ਕਿ ਇਹ ਉਹਨਾਂ ਨੇ ਬਹੁਤ ਸਾਰੀਆਂ FIR ਕਰਤੀਆਂ, ਉਹਨਾਂ ਨੇ ਸਾਰੀਆਂ FIR ਤੇ ਸਟੇ ਕਰਕੇ ਨਾਲ ਹੀ ਨਾਲ ਇਹ ਵੀ ਨਾਲ ਲਾਤਾ ਕਿ ਅੱਜ ਤੋਂ ਬਾਅਦ ਦੁਬਾਰਾ ਇਹਨਾਂ ਉੱਤੇ ਇਸ ਮੁਤਲਕ ਜਾਂ ਇਹਦੇ ਨਾਲ ਮਿਲਦੇ ਜੁਲਦੇ ਕਿਸੇ ਵੀ ਮੁਤਲਕ ਸਾਡੇ ਤੇ ਕੋਈ ਕੇਸ ਜਾਂ ਕੰਪਲੇਂਟ ਫਾਈਲ ਨਹੀਂ ਹੋ ਸਕਦੀ, ਨਾ ਕੋਈ FIR ਹੋ ਸਕਦੀ। ਇਹਦੇ ਵੀ ਮਤਲਬ ਆਰਡਰ ਤੁਹਾਡੇ ਸਾਹਮਣੇ ਹੈ।
ਜੀ।
ਹੁਣ ਕੀ ਹੈ ਜੀ, ਉਹਨਾਂ ਦਾ ਸਾਰਾ ਹੋ ਗਿਆ। ਹੁਣ ਇੱਕ ਮੁੰਡਾ ਹੈ ਜੀ, ਰੋਹਨ ਗੋਗਨਾ, 24-25 ਸਾਲ ਦਾ ਮੁੰਡਾ ਹੈ ਜੀ। ਇਹ ਸਾਨੂੰ ਬਲੈਕਮੇਲ ਕਰ ਰਿਹਾ ਕਿ 25 ਲੱਖ ਰੁਪਈਆ ਸਾਨੂੰ ਦਿਓ, ਨਹੀਂ ਤੇ ਧਮਕੀ ਦੇ ਰਿਹਾ ਹੈ ਕਿ ਮੈਂ ਤੁਹਾਡਾ ਸਾਰਾ ਪਰਦਾਫਾਸ਼ ਕਰਾਂਗਾ, ਪ੍ਰੈਸ ਕਾਨਫਰੰਸ ਕਰਾਂਗਾ ਤੇ ਤੁਹਾਨੂੰ ਬਦਨਾਮ ਕਰਾਂਗਾ ਤੇ ਤੁਹਾਡੀ ਸਾਖ ਨੂੰ ਨੁਕਸਾਨ ਪਹੁੰਚਾਵਾਂਗਾ। ਅਸੀਂ ਇਹ ਕਹਿੰਦੇ ਹਾਂ ਕਿ ਅੱਜ ਤੱਕ 34 ਸਾਲ ਹੋ ਗਏ ਸਾਨੂੰ punjab 'ਚ ਕੰਮ ਕਰਦਿਆਂ, ਸਾਡੇ ਅਗੇਂਸਟ ਇੱਕ ਵੀ ਕੰਪਲੇਂਟ ਨਹੀਂ ਹੈ, ਕੋਈ FIR ਨਹੀਂ ਹੈ, ਕੋਈ ਕੰਪਲੇਂਟ ਨਹੀਂ ਹੈ। ਦੂਸਰਾ, ਹਰ ਸਾਲ ਸਾਨੂੰ ਜਦੋਂ ਲਾਇਸੈਂਸ ਅਪਰੂਵਲ ਅਸੀਂ ਕਹਿੰਦੇ ਹਾਂ ਤੇ ਗਵਰਨਮੈਂਟ ਸਾਨੂੰ ਇੱਕ ਸਰਟੀਫਿਕੇਟ ਦਿੰਦੀ ਹੈ। ਮਤਲਬ ਮੰਨ ਲਓ ਅੱਜ ਅਸੀਂ ਕਿਸੇ ਹੋਰ ਸਟੇਟ 'ਚ ਵੀ ਜਾਣਾ ਹੈ ਆਪਣਾ ਲਾਇਸੈਂਸ ਲੈਣ, ਤੇ ਸਾਨੂੰ ਆਪਣੀ ਜਿਹੜੀ ਨੇਟਿਵ ਸਟੇਟ ਹੈ, punjab ਸਟੇਟ ਹੈ, ਉਹ ਤੋਂ ਆਪਣਾ ਕਰੈਕਟਰ ਸਰਟੀਫਿਕੇਟ ਲੈਣਾ ਪੈਂਦਾ। ਹਰ ਸਾਲ ਸਾਡਾ ਰਿਨਿਊਅਲ ਹੁੰਦਾ ਹੈ। ਜੇ ਸਾਡੇ ਕੋਈ ਇਹੋ ਜਿਹੀ ਕੋਈ ਪ੍ਰੋਬਲਮ ਹੋਵੇ ਤਾਂ ਸਾਡਾ ਲਾਇਸੈਂਸ ਰੀਨਿਊ ਨਾ ਹੋਵੇ, ਸਰਕਾਰ ਸਾਨੂੰ ਕੰਮ ਹੀ ਨਾ ਕਰਨ ਦੇਵੇ। ਦੂਸਰੀ ਗੱਲ ਇਹ ਹੈ ਕਿ ਅੱਜ ਅਸੀਂ ਦੋ ਪਲਾਂਟ ਹੋਰ ਲਾਉਣ ਦੀ ਸੋਚ ਰਹੇ ਹਾਂ, ਅਸੀਂ 250-500 ਕਰੋੜ ਦੀ ਇਨਵੈਸਟਮੈਂਟ ਕਰਨ ਦੀ ਸੋਚ ਰਹੇ ਹਾਂ, ਤੇ ਜੇ ਇਹੀ ਗੱਲਾਂ ਹੋਈਆਂ ਤੇ ਅਸੀਂ punjab 'ਚ ਫਿਰ ਕਿਉਂ ਇਨਵੈਸਟਮੈਂਟ ਕਰਾਂਗੇ? ਅੱਜ ਸਾਨੂੰ ਯੂਪੀ ਵੱਲੋਂ ਆਫਰ ਹੈ, ਅੱਜ ਸਾਨੂੰ ਮਹਾਰਾਸ਼ਟਰ ਤੋਂ ਆਫਰ ਹੈ, ਅੱਜ ਸਾਨੂੰ ਗੋਆ ਸਰਕਾਰ ਵੱਲੋਂ ਆਫਰ ਹੈ ਕਿ ਤੁਸੀਂ ਸਾਡੇ ਕੋਲ ਆਓ, ਇੱਥੇ ਪਲਾਂਟ ਲਾਓ। ਬਟ ਫਿਰ ਵੀ ਅਸੀਂ ਦਿਲ ਤੇ ਪੰਜਾਬੀ ਹੈ, ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੇ ਸਟੇਟ 'ਚ ਕੰਮ ਕਰੀਏ, ਤੇ ਲੇਕਿਨ ਇਹਨਾਂ ਹਾਲਾਤਾਂ 'ਚ ਕੋਈ ਵੀ ਇਹ ਕੰਮ ਨਹੀਂ ਕਰੂਗਾ। ਸਾਡੇ ਜਿਹੜੇ ਪ੍ਰਮੋਟਰ ਨੇ, ਉਹ ਮੈਂ ਜਿਸ ਤਰ੍ਹਾਂ ਪਹਿਲਾਂ ਦੱਸਿਆ ਕਿ ਬਹੁਤ ਸਾਰਾ ਸੋਸ਼ਲ ਵੈਲਫੇਅਰ ਦਾ ਕੰਮ ਕਰਦੇ ਨੇ, ਲੋਕਾਂ ਦੀ ਸੇਵਾ ਕਰਦੇ ਨੇ, free eye camp, free medical camp, financial aid, ਹੋਰ ਜੋ ਚੀਜ਼ਾਂ। ਅੱਜ ਕੀ ਹੈ, ਸਰਕਾਰ ਬਹੁਤ ਯੋਜਨਾਵਾਂ ਦਿੰਦੀ ਹੈ, ਪਰ ਜਿਹੜੇ ਮਤਲਬ ਜਿਨ੍ਹਾਂ ਵਾਸਤੇ ਉਹ ਯੋਜਨਾਵਾਂ ਹੁੰਦੀਆਂ ਨੇ, ਉਹਨਾਂ ਚੋਂ ਬਹੁਤੇ ਲੋਕੀ ਜਿਹੜੇ ਨੇ ਉਹ ਬਹੁਤ ਪੜ੍ਹੇ ਲਿਖੇ ਨਹੀਂ ਹੈ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਇਹ ਯੋਜਨਾ ਦਾ ਆਪਾਂ ਐਕਸੈਸ ਕਿਸ ਤਰ੍ਹਾਂ ਕਰਨਾ ਹੈ। ਸਾਡੀ ਜਿਹੜੀ ਓਮ ਫਾਊਂਡੇਸ਼ਨ ਹੈ, ਉਹ ਘਰ ਘਰ ਜਾਂਦੀ ਹੈ, ਪਿੰਡ ਪਿੰਡ ਜਾਂਦੀ ਹੈ, ਲੋਕਾਂ ਨੂੰ ਦੱਸਦੀ ਹੈ ਕਿ ਸਰਕਾਰ ਦੀ ਕਿਹੜੀ ਕਿਹੜੀ ਯੋਜਨਾ ਇਸ ਵੇਲੇ ਅਵੇਲੇਬਲ ਹੈ, ਤੁਹਾਡੇ ਵਾਲੇ ਕਿਹੜੀ ਕਿਹੜੀ ਅਵੇਲੇਬਲ ਹੈ, ਤੁਸੀਂ ਉਹਦਾ ਕਿਸ ਤਰ੍ਹਾਂ ਫਾਇਦਾ ਲੈ ਸਕਦੇ ਹੋ। ਅਸੀਂ ਤਾਂ ਇਹ ਕੰਮ ਕਰ ਰਹੇ ਹਾਂ ਜੀ, ਔਰ ਲੋਕੀ ਸਾਨੂੰ ਵੈਸੇ ਨਹੀਂ ਜੀਣ ਦਿੰਦੇ ਜੀ। ਸਾਡੇ ਮਤਲਬ ਰੋੜੇ ਟਿਕਾਉਂਦੇ ਆ ਜੀ, ਸਾਡੀ ਰੈਪੂਟੇਸ਼ਨ ਬਦਨਾਮ ਕਰਨ ਦੀ ਸਾਨੂੰ ਧਮਕੀਆਂ ਲਾਈਆਂ ਜਾ ਰਹੀਆਂ ਨੇ, ਸਾਨੂੰ ਡਿਫਰੈਂਟ ਡਿਫਰੈਂਟ ਅਦਾਰਿਆਂ ਤੋਂ ਪ੍ਰੈਸ਼ਰ ਪਵਾਇਆ ਜਾ ਰਿਹਾ ਹੈ। ਹੁਣ ਵੀ ਸਾਡੇ ਪ੍ਰਮੋਟਰ ਨੂੰ CID ਤੋਂ ਫੋਨ ਆ ਰਹੇ ਨੇ, ਪ੍ਰੈਸ਼ਰ ਹੈ ਨਾ, ਫੋਨ ਅਨਨੈਸੈਸਰੀ ਹਰਾਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੋਈ ਸਰ ਤੁਹਾਡੇ ਵੱਲੋਂ ਕੋਈ ਲੀਗਲ ਕਾਰਵਾਈ ਜਾਂ ਕੋਈ ਹੋਰ ਪੁਲਿਸ ਦਾ ਰੁਖ ਕੀਤਾ ਗਿਆ?
ਦੇਖੋ ਜੀ, ਇਹ ਜਿਹੜੇ ਜਿਹਨਾਂ ਲੋਕਾਂ ਨੇ ਸਾਡੀ ਦਿੱਤੀ ਹੈ, ਅਸੀਂ ਸੀਪੀ ਲੁਧਿਆਣਾ, ਡੀਜੀ ਪੁਲਿਸ ਤੇ ਆਪਣਾ ਮਨੁੱਖੀ ਅਧਿਕਾਰ ਕਮਿਸ਼ਨ ਨੂੰ ਆਪਣੀ ਆਪਣੀ ਕੰਪਲੇਂਟ ਦਰਜ ਕਰਾਤੀ ਹੈ।
ਅਸ਼ਵਨੀ ਜੀ, ਕੌਣ ਲੋਕ ਨੇ ਜਿਹੜੇ ਤੁਹਾਡੀ ਕੰਪਨੀ ਨੂੰ ਬਦਨਾਮ ਕਰਨਾ ਚਾਹੁੰਦੇ ਨੇ ਜਾਂ ਜਿਹੜੇ ਤੁਹਾਡੇ ਡਿਸਟ੍ਰੀਬਿਊਟਰ ਨੇ, ਉਹ ਬੰਦੇ ਕੌਣ ਨੇ ਜੀ?
ਜਿਹੜੇ ਦੇਖੋ, ਅੱਜ ਦੀ ਡੇਟ ਦੇ ਵਿੱਚ ਜਿੰਨੇ ਵੀ ਕੰਪਨੀਆਂ ਨੇ, ਜਿੰਨੇ ਵੀ ਬਿਜ਼ਨਸ ਅਦਾਰੇ ਨੇ, ਉਹ ਬਗੈਰ ਆਪਣੇ ਚੈਨਲ ਪਾਰਟਨਰਸ ਤੋਂ ਮਾਰਕੀਟ 'ਚ ਕੰਮ ਨਹੀਂ ਕਰਦੇ। ਕਿਸੇ ਕੋਲ ਵੀ ਇੰਨਾ ਹੈ ਨਹੀਂ ਕਿ ਉਹ ਖੁਦ ਹੀ ਪ੍ਰੋਡਿਊਸ ਕਰੇ, ਖੁਦ ਹੀ ਡਿਸਟ੍ਰੀਬਿਊਟ ਕਰੇ, ਖੁਦ ਹੀ ਵੇਚੇ, ਖੁਦ ਹੀ ਸਭ ਕਰੇ। ਤੇ ਇਹ ਇੱਕ ਸਿਸਟਮ ਹੈ ਕਿ ਇੱਕ ਡਿਸਟ੍ਰੀਬਿਊਸ਼ਨ ਸਿਸਟਮ ਹੈ ਜਿਹਦਾ ਸਹਾਇਤਾ ਹਰ ਕੰਪਨੀ ਨੂੰ ਲੈਣੀ ਪੈਂਦੀ ਹੈ। ਅਸੀਂ ਵੀ ਲੈਂਦੇ ਹਾਂ, ਅਸੀਂ ਵੀ, ਲੇਕਿਨ ਹਰ ਜਿਹੜੇ ਵੀ ਅਸੀਂ ਡਿਸਟ੍ਰੀਬਿਊਟਰ ਬਣਾਉਂਦੇ ਹਾਂ, ਉਹਦੇ ਉੱਤੇ ਇੱਕ ਪ੍ਰੋਸੈਸ, ਇੱਕ ਪ੍ਰੋਪਰ ਐਗਰੀਮੈਂਟ ਸਾਈਨ ਹੁੰਦਾ।
ਇੱਕ ਤੁਸੀਂ ਕਾਂਗਰਸੀ ਲੀਡਰ ਦਾ ਵੀ ਜ਼ਿਕਰ ਕਰ ਰਹੇ ਹੋ ਤੁਸੀਂ ਕਿ ਰੋਹਨ ਗੋਗਨਾ ਦਾ, ਉਹਦਾ ਕੀ?
ਉਹਦੇ ਤੋਂ ਕੀ ਪ੍ਰੋਬਲਮ ਹੈ?
ਉਹਦੇ ਤੋਂ ਕੀ ਪ੍ਰੋਬਲਮ ਹੈ ਜਿਹੜਾ?
ਰੋਹਨ ਗੋਗਨਾ ਧਮਕੀਆਂ ਲਾ ਰਿਹਾ ਜੀ, ਫੋਨ ਕਰਦਾ ਕਿ ਇੰਨੇ ਲੱਖ ਰੁਪਇਆ ਦੇ ਦਿਓ, 25 ਲੱਖ ਰੁਪਇਆ ਦੇ ਦਿਓ, ਇੰਨੇ ਲੱਖ ਰੁਪਇਆ ਦੇ ਦਿਓ, ਨਹੀਂ ਤੇ ਆਪਾਂ।
ਹੁਣ ਕਿੰਨੀ ਡਿਮਾਂਡ ਕਰੀ ਹੈ ਉਹਨਾਂ ਨੇ?
25 ਲੱਖ ਦੀ।
ਕੌਣ ਹੈ ਰੋਹਨ ਗੋਗਨਾ, ਹੈ ਕੌਣ?
ਹੈ ਕੌਣ ਹੈ? ਕਿਹੜੀ ਕਿਹੜੀ ਪਾਰਟੀ ਦਾ, ਕੀ ਸਰਕਾਰ ਦੇ ਨਾਲ ਹੈ ਕਿ ਸਰਕਾਰ
ਕਾਂਗਰਸ ਦਾ ਲੀਡਰ ਦੱਸਦਾ, ਅਸੀਂ ਨਹੀਂ ਜਾਣਦੇ, ਆਪਣੇ ਆਪ ਨੂੰ ਕਾਂਗਰਸ ਦਾ ਲੀਡਰ।
ਉਹ ਆਪਣੇ ਆਪ ਨੂੰ ਜੋ ਮਰਜ਼ੀ ਕਹੀ ਜੇ, ਅਸੀਂ ਇਹ ਕਿਸ ਤਰ੍ਹਾਂ ਕਹਿ ਸਕਦੇ ਹਾਂ?
ਨਹੀਂ, ਉਹ ਤੁਹਾਡੇ ਨਾਲ
ਤੁਸੀਂ ਜ਼ਿਕਰ ਕਰਿਆ ਨਾ ਵੀ ਉਹਦੇ ਵਿੱਚ ਤੁਸੀਂ ਜ਼ਿਕਰ ਕਰਿਆ ਰੋਹਨ ਗੋਗਨਾ
ਕਾਂਗਰਸੀ ਲੀਡਰਾਂ ਦਾ ਕਰੀਬੀ ਦੱਸਦਾ ਆਪਣੇ ਆਪ ਨੂੰ ਲੁਧਿਆਣਾ ਤੋਂ।
ਆਪਣੇ ਆਪ ਨੂੰ ਕਾਂਗਰਸੀ ਲੀਡਰਾਂ ਦਾ ਕਰੀਬੀ ਦੱਸਦਾ।
ਕੰਮਕਾਰ ਕੀ ਕਰਦਾ ਜੀ ਉਹ? ਤੁਹਾਡੇ ਨਾਲ ਕੰਮ ਕਰਦਾ, ਡਿਸਟ੍ਰੀਬਿਊਟਰ ਤੁਹਾਡਾ?
ਨਾ ਜੀ ਨਾ, ਸਾਡਾ ਸਾਡਾ ਕੋਈ ਲੈਣ ਦੇਣ ਨਹੀਂ ਜੀ।
ਪਹਿਲਾਂ ਵੀ ਕੋਈ ਲੈਣ ਦੇਣ ਪਹਿਲਾਂ ਵੀ ਕੋਈ ਲੈਣ ਦੇਣ ਹੋਇਆ ਉਹਦੇ ਨਾਲ?
ਸਾਡਾ ਕੋਈ ਲੈਣ ਦੇਣ ਨਹੀਂ ਜੀ, ਲੇਕਿਨ ਜਿਹੜੇ ਸਾਡੇ ਪੁਰਾਣੇ ਡਿਸਟ੍ਰੀਬਿਊਟਰ ਆ, ਉਹਨਾਂ ਨੂੰ ਕੰਟੈਕਟ ਕਰਦਾ ਵਾ, ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਦਾ ਕਿ ਤੂੰ ਮੇਰੇ ਨਾਲ ਆਓ, ਅਸੀਂ ਇਹਨਾਂ ਨੂੰ ਬਦਨਾਮ ਕਰਨਾ ਹੀ ਆ, ਇਹਨਾਂ ਅਗੇਂਸਟ ਖੋਲ ਕਰ। ਹਾਲਾਂਕਿ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਮਾਨਯੋਗ ਹਾਈ ਕੋਰਟ ਤੱਕ ਅਸੀਂ ਗਏ ਤਾਂ ਮਤਲਬ ਸਾਡਾ ਬਿਲਕੁਲ ਕਲੀਅਰ ਆ।
ਫਿਰ ਸਰ, ਤੁਹਾਡੇ ਵੱਲੋਂ ਕੋਈ ਐਕਸ਼ਨ ਨਹੀਂ ਲਿੱਤਾ ਗਿਆ ਉਹਨਾਂ ਤੇ?
ਅਸੀਂ ਕੰਪਲੇਂਟ ਦਰਜ ਕਰਾਈ ਹੈ ਜੀ ਸੀਪੀ ਲੁਧਿਆਣਾ।
ਕਰਾਈ ਆ ਨਾ, ਕੋਈ ਕਾਰਵਾਈ ਹੋਈ ਹੈ?
ਉਹਨਾਂ ਨੂੰ ਨਾਲ ਲੈ ਕੇ ਬਦਨਾਮੀ ਸਾਡੀ ਕੀਤੀ ਜਾ ਰਹੀ ਹੈ ਕੰਪਨੀ ਦੀ, ਤਾਂ ਉਹਦੇ 'ਚ ਉਹਨਾਂ ਦਾ ਕੀ ਰੋਲ ਹੈ, ਇਹਨੂੰ ਤੁਸੀਂ ਕਿਵੇਂ ਮਤਲਬ ਸਪਸ਼ਟ ਕਰੋਗੇ?
ਕੰਪਨੀ ਦੇ ਪ੍ਰਮੋਟਰ ਨੇ ਜੀ, ਕੰਪਨੀ ਦੇ ਪ੍ਰਮੋਟਰ ਨੇ। ਅੱਜ ਦੀ ਡੇਟ ਦੇ ਵਿੱਚ ਉੱਗੇ ਮਤਲਬ ਸੋਸ਼ਲ ਸਰਵਿਸ ਨੇ, ਪੋਲੀਟੀਕਲ ਸਰਕਲ 'ਚ ਉਹਨਾਂ ਦੀ ਐਂਟਰੀ ਹੋ ਰਹੀ ਹੈ। ਕੋਈ ਨਹੀਂ ਚਾਹੁੰਦਾ ਕਿ ਉਹਨਾਂ ਦੀ ਪੋਲੀਟੀਕਲ ਸਰਕਲ 'ਚ ਐਂਟਰੀ ਹੋਵੇ। ਉਹਨਾਂ ਦੀ ਜਿੱਤ ਨਿਸ਼ਚਿਤ ਹੈ।
ਤੁਸੀਂ ਲੁਧਿਆਣਾ ਕਮਿਸ਼ਨਰ ਨੂੰ ਐਪਲੀਕੇਸ਼ਨ ਦਿੱਤੀ ਹੈ, ਉਹਨਾਂ ਵੱਲੋਂ ਕੀ ਕਿਹਾ ਗਿਆ?
ਉਹਨਾਂ ਨੇ ਕਿਹਾ ਜੀ ਅਸੀਂ ਪੂਰੀ।
ਕਦੋਂ ਕਦੋਂ ਦਿੱਤੀ ਸੀ?
2 ਦਿਨ ਪਹਿਲਾਂ।
2 ਦਿਨ ਪਹਿਲਾਂ।
ਤੁਸੀਂ ਦੱਸਿਆ ਵੀ ਕੁਝ ਮਹਿਕਮੇ ਤੁਹਾਡੇ ਤੇ ਦਬਾਅ ਪਾ ਰਹੇ ਨੇ, ਕਿਹੜੇ ਮਹਿਕਮੇ ਨੇ ਜਿਹੜੇ ਤੁਹਾਡੇ ਤੇ ਦਬਾਅ ਪਾ ਰਹੇ ਨੇ? ਤੁਹਾਨੂੰ ਫੋਨ ਆ ਰਹੇ ਆ ਜਾਂ ਕਰਨ ਕੌੜਾ ਜੀ ਨੂੰ ਫੋਨ ਆ ਰਹੇ ਨੇ?
ਕਰਨ ਕੌੜਾ ਜੀ ਨੂੰ ਫੋਨ ਆ ਰਿਹਾ।
ਕਿਹੜੇ ਮਹਿਕਮਿਆਂ ਤੋਂ ਦਬਾਅ ਪਾਇਆ ਜਾ ਰਿਹਾ?
ਹਜੇ ਸੀਆਈਡੀ ਤੋਂ ਆਇਆ ਜੀ।
ਉਹ ਕੀ ਕਹਿ ਰਹੇ ਨੇ ਜੀ ਉਹ?
ਦਬਾਅ ਪਾ ਰਹੇ ਨੇ ਜੀ।
ਆਹੀ ਵੀ ਰਾਹੁਲ ਗੋਗਨਾ ਦਾ
ਕੁਛ
ਨਹੀਂ, ਉਹ ਇਹ ਕੀ ਕਹਿ ਰਹੇ ਨੇ?
ਕੀ ਕਹਿ ਕੀ ਕਰਿਆ ਜਾਏ?
ਕੁਛ ਤਾਂ ਕਿਹਾ ਹੋਣਾ ਹੀ ਉਹਨਾਂ ਨੇ ਕੀ
ਡਿਟੇਲ ਹਜੇ ਮੇਰੇ ਕੋਲ ਨਹੀਂ ਹੈ ਕਿ ਮੈਨੂੰ ਸਿਰਫ ਇੰਨਾ ਆਇਆ ਕਿ ਉਹਨਾਂ ਨੇ ਫੋਨ ਕਰਵਾਇਆ।
ਠੀਕ।
ਹੁਣ ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਦੇਖੋ ਜੀ, ਅਸੀਂ ਤੇ ਤੁਹਾਡੇ ਕੋਲੋਂ ਹੈਲਪ ਹੀ ਮੰਗ ਰਹੇ ਹਾਂ ਜੀ ਕਿ ਸਾਡੀ ਮਦਦ ਕੀਤੀ ਜਾਵੇ ਇਸ ਮਾਮਲੇ 'ਚ।
ਜਿੱਥੇ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਬਾਹਰੋਂ ਲੋਕ ਆ ਕੇ ਇੱਥੇ ਇਨਵੈਸਟਮੈਂਟ ਕਰਨ, ਤੁਸੀਂ ਪੰਜਾਬ 'ਚ ਇੰਨੀ ਵੱਡੀ ਫੈਕਟਰੀ ਚਲਾ ਰਹੇ ਹੋ, ਇੰਨੀ ਕੰਪਨੀਆਂ ਚਲਾ ਰਹੇ ਹੋ, ਤੇ ਫਿਰ ਇਸ ਤਰ੍ਹਾਂ ਦਾ ਮਤਲਬ
ਤੁਸੀਂ ਮੈਨੂੰ ਆਪ ਦੱਸੋ ਜੀ ਕਿ ਜੇ ਇਹ ਜਿਹਾ ਕੰਮ ਰਿਹਾ, ਮਤਲਬ ਅਸੀਂ ਆਪਣੀ ਇਨਵੈਸਟਮੈਂਟ ਨੂੰ ਕਿਸ ਤਰ੍ਹਾਂ ਸੇਫ ਮੰਨ ਸਕਦੇ ਹਾਂ? ਅੱਜ ਲਿਕਰ ਇੰਡਸਟਰੀ ਦੇ ਵਿੱਚ ਛੋਟੇ ਤੋਂ ਛੋਟਾ ਕੰਮ ਵੀ ਜਿਹੜਾ ਕਰਨਾ, ਉਹ 'ਚ ਵੀ 400-500 ਕਰੋੜ ਦਾ ਖਰਚਾ ਲੱਗਦਾ। ਇੱਕ ਠੇਕਾ ਵੀ ਲੈਣਾ ਹੋਵੇ ਤਾਂ 10-20 ਕਰੋੜ ਰੁਪਏ ਤੁਹਾਡਾ ਲੱਗਦਾ। ਇਹ ਕੋਈ ਛੋਟਾ ਕੰਮ ਨਹੀਂ ਹੈ, ਵੱਡੀ ਇਨਵੈਸਟਮੈਂਟ ਹੈ। ਐਡੀ ਇਨਵੈਸਟਮੈਂਟ ਕਰਨ ਤੋਂ ਪਹਿਲਾਂ 10 ਵਾਰੀ ਬੰਦਾ ਸੋਚੇਗਾ। ਤੇ ਜਦ ਤੱਕ ਸਾਨੂੰ ਇਹ ਸ਼ੋਰਟੀਆਂ ਨਹੀਂ ਦਿੱਤੀਆਂ ਜਾਂਦੀਆਂ ਕਿ ਅਸੀਂ ਸਮੂਥਲੀ ਕੰਮ ਕਰਾਂਗੇ, ਹਰ ਕੋਈ businessman the end of the day businessman ਹੈ ਜੀ, ਉਹ ਚਾਰ ਪੈਸੇ ਲਾਉਂਦਾ ਹੈ, ਕੁਛ ਕਮਾਉਣ ਵਾਸਤੇ ਲਾਉਂਦਾ ਨਾ ਜੀ। ਕਾਰੋਬਾਰ ਹੋਵੇ, ਸਾਰਿਆਂ ਨੂੰ ਫਾਇਦਾ ਮਿਲੇ, ਪੂਰੀ ਸੁਸਾਇਟੀ ਨੂੰ ਫਾਇਦਾ ਮਿਲੇ। ਅੱਜ ਮੰਨ ਲਓ ਅੱਜ ਕੋਈ ਅਸੀਂ ਕੰਮ ਕਰਨੇ ਆ, ਉਹਦਾ ਇਨਡਾਇਰੈਕਟ ਇਫੈਕਟ ਸਾਰਿਆਂ ਤੇ ਜਾਂਦਾ। ਇਨਡਾਇਰੈਕਟ ਫਾਈਨੈਂਸ਼ੀਅਲ ਗਰੋਥ ਸਾਰਿਆਂ ਦੀ ਹੁੰਦੀ ਹੈ, ਉਹ ਇਕੱਲੇ ਮੇਰੀ ਨਹੀਂ ਹੋਣੀ ਹੈ, ਮੇਰੀ ਕੰਪਨੀ ਦੀ ਨਹੀਂ ਹੋਣੀ, ਉਹ ਸਭ ਦੀ ਹੋਣੀ ਹੈ। ਉਹਦੇ 'ਚ ਰੋਜ਼ਗਾਰ, ਕਿੰਨੇ ਲੋਕਾਂ ਨੂੰ ਰੋਜ਼ਗਾਰ ਮਿਲੇਗਾ ਜੀ, ਕਿੰਨਾ ਰੈਵਨਿਊ ਸਰਕਾਰ ਨੂੰ ਜਾਊਗਾ, ਸਰਕਾਰ ਉਸ ਰੈਵਨਿਊ ਨਾਲ ਕਿੰਨੇ ਅੱਗੇ ਯੋਜਨਾਵਾਂ ਬਣਾਏਗੀ, ਕਿੰਨੇ ਲੱਖਾਂ ਲੋਕਾਂ ਦਾ ਫਾਇਦਾ ਹੋਏਗਾ ਜੀ ਉਹਦੇ।
ਤੁਸੀਂ ਇਹ ਕਹਿ ਰਹੇ ਹੋ ਜੀ ਪੋਲੀਟੀਕਲ ਬੰਦੇ ਬਲੈਕਮੇਲ ਕਰ ਰਹੇ ਆ ਤੁਹਾਨੂੰ?
ਬਿਲਕੁਲ ਬਲੈਕਮੇਲ ਕਰ ਰਹੇ ਨੇ ਜੀ।
ਮੌਜੂਦਾ ਸਰਕਾਰ
ਮੌਜੂਦਾ ਸਰਕਾਰ ਦੇ ਕਿ ਦੂਜੇ?
ਮੈਂ ਕਿਸੇ ਦਾ ਨਾਂ ਨਹੀਂ ਲੈਂਦਾ ਜੀ, ਲੇਕਿਨ ਅੰਡਰਸਟੂਡ ਹੈ।
ਠੀਕ ਹੈ।
ਠੀਕ।
ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਤਾਂ ਪਤਾ ਹੋਏਗਾ ਜੀ ਉਹਨਾਂ ਦਾ।
ਬਿਲਕੁਲ ਬਿਲਕੁਲ।
ਤੁਹਾਨੂੰ ਵਿਸ਼ਵਾਸ ਕਾਰਵਾਈ ਕਿਉਂ ਨਹੀਂ ਕਰ ਰਹੀ ਹੈ ਜੀ ਪ੍ਰਸ਼ਾਸਨ ਤੇ ਸਰਕਾਰ ਕਾਰਵਾਈ ਕਿਉਂ ਨਹੀਂ ਕਰ ਰਹੀ ਉਹਨਾਂ ਬੰਦਿਆਂ ਦੇ ਖਿਲਾਫ? ਜਦੋਂ ਤੁਸੀਂ ਸਾਰਾ ਕੁਝ ਦੇ ਦਿੱਤਾ, ਹਾਈ ਕੋਰਟ ਦੇ ਆਰਡਰ ਆ ਗਏ, ਸਾਰਾ ਕੁਝ ਹੋ ਗਿਆ, ਫਿਰ ਕਿਉਂ ਨਹੀਂ ਕਾਰਵਾਈ ਕਰ ਰਹੇ?
ਵੈਸਟਡ ਇੰਟਰਸਟ ਨੇ ਜੀ, ਹਰ ਇੱਕ ਬੰਦੇ ਦੇ ਵੈਸਟਡ ਇੰਟਰਸਟ।
ਤੁਹਾਨੂੰ ਸਰ ਵਿਸ਼ਵਾਸ ਹੈਗਾ ਪੁਲਿਸ ਤੇ, ਕੋਰਟਾਂ ਤੇ?
ਬਿਲਕੁਲ, ਸਾਨੂੰ ਆਪਣੇ ਆਪਣੇ ਪੁਲਿਸ ਪ੍ਰਸ਼ਾਸਨ ਤੇ, ਆਪਣੀ ਮਾਨਯੋਗ ਕੋਰਟ ਤੇ ਪੂਰਾ ਵਿਸ਼ਵਾਸ ਹੈ ਜੀ। ਜੇ ਇਹ ਔਰ ਮੈਂ ਕਹਿੰਦਾ ਹਰ ਹਿੰਦੁਸਤਾਨੀ ਨੂੰ ਆਪਣੇ ਪੁਲਿਸ ਪ੍ਰਸ਼ਾਸਨ ਤੇ ਤੇ ਆਪਣੀ ਕੋਰਟ ਤੇ ਵਿਸ਼ਵਾਸ ਹੋਣਾ ਚਾਹੀਦਾ, ਕਿਉਂਕਿ ਇਹ ਆਖਰੀ ਆ। ਅਗਰ ਇਹ ਤੋਂ ਵਿਸ਼ਵਾਸ ਉੱਠ ਗਿਆ ਤੇ ਫਿਰ ਤਾਂ ਆਪਾਂ ਖਤਮ ਹੀ ਸਮਝੋ।
Thank you, thank you.
Thank you, thank you.
ਉਹ ਤਾਂ ਹੈ 15।